ਅੱਜ ਜੀ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਰੈਲੀ ਝਬਾਲ ਵਿਖੇ ਹੋ ਰਹੀ ਆ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਯੋਗ ਅਗਵਾਈ ਦੇ ਹੇਠ ਵਿੱਚ ਜਿਹੜਾ ਕਾਫਲਾ ਪਿੰਡ ਤੂਤਾਂ ਤੋਂ ਵੱਡਾ ਕਾਫਲਾ ਜਾ ਰਿਹਾ ਹੈ, ਦੋ ਸੌ ਢਾਈ ਸੌ ਦੇ ਕਰੀਬ ਜਿਹੜੀ ਸੰਗਤ ਦਾ ਬੜਾ ਉਤਸ਼ਾਹ ਸੀ ਨੌਜਵਾਨਾਂ ਦੇ ਵਿੱਚ ਅੱਜ ਰੈਲੀ 'ਚ ਜਾਣ ਵਾਸਤੇ। ਸਾਰੇ ਤਿਆਰ ਬਰ ਤਿਆਰ ਬੈਠੇ, ਬਸ ਜਾ ਰਹੇ। ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਅੱਜ ਝਬਾਲ ਵਿਖੇ ਵਿਸ਼ਾਲ ਰੈਲੀ ਕਰ ਰਹੇ ਨੇ, ਉਹਨਾਂ ਦੇ ਵਿੱਚ ਇੱਕ ਤਾਂ ਜਿਹੜੀ ਜਿਮਨੀ ਚੋਣ ਤਰਨਤਾਰਨ ਵਿਖੇ ਹੋ ਰਹੀ ਆ, ਉਹਨਾਂ ਦੀ ਇੱਕ ਤਾਂ ਸਾਰੇ ਆਗੂ ਦੀਆਂ ਡਿਊਟੀਆਂ ਦੇ ਵਿੱਚ ਲਾਉਣੀਆਂ, ਦੂਜਾ ਇੱਕ ਬਹੁਤ ਵੱਡਾ ਉਹਨਾਂ ਨੇ ਜਿਹੜਾ ਕਾਰਜ ਕੀਤਾ ਵੀ ਉੱਨੀ ਹਜ਼ਾਰ ਕਿਲੋਮੀਟਰ ਜਿਹੜੀਆਂ ਲਿੰਕ ਸੜਕਾਂ ਦਾ ਜਿਹੜਾ ਨਿਰਮਾਣ ਆ, ਉਹਨਾਂ ਦੀ ਅੱਜ ਸ਼ੁਰੂਆਤ ਜਿਹੜੀ ਤਰਨਤਾਰਨ ਤੋਂ ਜਿਹੜੀ ਕਰਨ ਜਾ ਰਹੇ ਆ। ਤੇ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ, ਤੇ ਜਿਨ੍ਹਾਂ ਨੇ ਇੰਨੀ ਇਹਨਾਂ ਦੀ ਯੋਗ ਅਗਵਾਈ ਹੇਠ ਜਿਹੜਾ ਐਡਾ ਵੱਡਾ ਕਾਰਜ ਜਿਹੜਾ ਉੱਨੀ ਹਜ਼ਾਰ ਕਿਲੋਮੀਟਰ ਲਿੰਕ ਸੜਕਾਂ ਦਾ ਨਿਰਮਾਣ ਜਿਹੜਾ ਕਰਨ ਜਾ ਰਹੇ ਆ। ਬੜੀ ਵਧੀਆ ਸ਼ੁਰੂਆਤ ਹੈ, ਚੰਗਾ ਉਪਰਾਲਾ ਜੀ।
ਮੇਰਾ ਨਾਮ ਜੀ ਸੋਨੂ ਆ ਜੀ। ਅੱਜ ਜੋ ਅਸੀਂ ਇਹ ਰੈਲੀ ਦਾ ਕਾਫਲਾ ਪਿੰਡ ਤੂਤ ਤੋਂ ਸਰਦਾਰ ਅਸ਼ਵਨੀ ਕੁਮਾਰ ਜੀ ਸਰਪੰਚ ਸਾਹਿਬ ਦੇ ਵੱਲੋਂ ਲੈ ਕੇ ਜਾ ਰਹੇ ਆ, ਬਹੁਤ ਵੱਡਾ ਕਾਫਲਾ ਲੈ ਕੇ ਜਾ ਰਹੇ ਆ। ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਕਾਫਲਾ ਲੈ ਕੇ ਝਬਾਲ ਪਹੁੰਚ ਰਹੇ ਹਾਂ ਜੀ।
ਪੰਚਾਇਤ ਗੁਰਵਿੰਦਰਪਾਲ ਪਿੰਡ ਤੂਤ, ਜੋ ਕਿ ਅੱਜ ਕਾਫੀ ਕਾ- ਕਾਫਲਾ ਲੈ ਕੇ ਆਏ ਆ ਅਸ਼ਵਨੀ ਕੁਮਾਰ ਸਰਪੰਚ ਪਿੰਡ ਤੂਤ ਤੋਂ। ਵੇਖੋ ਜੀ, ਮ- ਠਾਠਾਂ ਮਾਰਦੀ ਰੈਲੀ ਜਾ ਰਹੀ ਆ, ਜੋ ਕਿ ਇੱਕ ਸਬੂਤ ਹੈ ਕਿ ਸੀਐਮ ਸੰਗ ਸੀਐਮ ਭਗਵੰਤ ਮਾਨ ਸਾਹਿਬ ਜੀ ਆ ਰਹੇ ਆ ਤੇ ਕੈਬਨਿਟ ਮੰਤਰੀ ਪੰਜਾਬ ਲਾਲਜੀਤ ਸਿੰਘ ਜੀ ਭੁੱਲਰ। ਲ- ਕਾਫੀ ਲੋਕਾਂ ਨਾਲ ਪਿਆਰ ਆ। ਵੇਖੋ ਜੇ ਪਿਆਰ ਆ ਤੇ ਇੰਨੀ ਰੈਲੀ ਆ, ਪਿੱਛੇ ਮੇਰੇ ਵੇਖੋ ਸ- ਬਹੁਤ ਜ਼ਿਆਦੀ ਇਕੱਠ ਆ। ਹਾਂਜੀ, ਅਸੀਂ ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਵਧੀਆ ਪੰਜਾਬ ਵਾਸਤੇ ਫੈਸਲੇ ਲੈਣ, ਸਾਡੇ ਤਰਨਤਾਰਨ ਏਰੀਏ ਦੇ ਵਾਸਤੇ ਲੈਣ, ਜੋ ਕਿ ਕਾਫੀ ਹੜ੍ਹ ਤੋਂ ਪ੍ਰਭਾਵ ਪ੍ਰਭਾਵਿਤ ਹੈ, ਵਧੀਆ ਤੋਂ ਵਧੀਆ ਫੈਸਲੇ ਲੈਣ। ਹਾਂਜੀ।